ਕਰਨਲ ਕੁਟਮਾਰ ਮਾਮਲੇ ਜਿਹੜੀ ਅਪਡੇਟ ਹੈ ਉਸ ਬਾਰੇ ਦੱਸ ਦੋ ਜੀ ਅਪਡੇਟ ਹੈ ਵੀ ਕਿ ਐਸਐਸਪੀ ਵਰੁਨ ਨਾਲ ਮੇਰੀ ਗੱਲ ਹੋਈ ਸੀ ਕਿ ਅੱਜ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀ ਉਹ ਵਨ ਸਾਈਡਿਡ ਖਤਮ ਕਰ ਦਿੱਤੀ ਗਈ ਹੈ ਹੋਰ ਚਾਰੋਂ ਐਸਐਚਓਜ਼ ਹੋਰ ਜਿਹੜੇ ਦੋ ਛੇ ਜਾਨਿਆਂ ਨੂੰ ਟੋਟਲ ਜਿਹੜੇ ਪਛਾਣ ਹੋ ਗਏ उस छे जाने पहचान हो गए उन्होंने डिपार्टमेंटल सजा दे दी गई है जिस विच तीन साल डिडक्टेड सर्विस डिडक्ट कर दी गई है प्रमोशन फॉर थ्री ईयर बैन कर दी है और तीन, नो इनक्रीमेंट नो सैलरी पर्कस और नाल सस्पेंडेड टिल चौथा आउट ऑफ पटियाला डिस्ट्रिक्ट पोस्टिंग ਇਹ ਚੀਜ਼ਾਂ ਉਹਨਾਂ ਨੇ ਡਿਪਾਰਟਮੈਂਟ ਕੋਲ ਇਨਕੁਆਰੀ ਕੀਤੀ ਉਹਨਾਂ ਨੂੰ ਜਿਹੜੀ ਉਹਨਾਂ ਦੇ ਹੱਥ ਤੇ ਦਸੀ ਨੇ ਸੀਗਾ ਐਸਐਸਪੀ ਸਾਹਿਬ ਨਾਲ ਦੇ ਹੱਥ ਤੇ ਜਿੰਨਾ ਬੰਦਾ ਸੀ ਉਹਨਾਂ ਨੇ ਕੀਤਾ ਸੋ ਆਮ ਵੈਰੀ ਥੈਂਕਫੁਲ ਟੂ ਹਿਮ ਫਾਰ ਐਟਲੀਸਟ ਕਿਸੇ ਪਾਸੇ ਮੂੰਹ ਸਿਰ ਇਸ ਕੇਸ ਨੂੰ ਲਾਣ ਲਈ ਸੈਟੀਸਫਾਈ ਮੈਡਮ ਉਹ ਕਾਰਵਾਈ ਕੀਤੀ ਜੀ ਉਹਨਾਂ ਦੇ ਹੱਥ ਤੇ ਜੋ ਸੀਗਾ ਉਹਨਾਂ ਨੇ ਕੀਤਾ ਬਾਕੀ ਜੋ ਹੋਗਾ ਉਹ ਅੱਗੇ ਵਾਟਐਵਰ ਪ੍ਰੋਸੀਜਰ ਹੋਏਗਾ ਵੀ ਵਿਲ ਫਾਲੋ ਦੈਟ ਤੇ सीबीआई ਕੋਲ ਕੇਸ ਜਨਮੂ ਰਿਪੋਰਟਡ ਕੋ ਅਪਡੇਟ सीबीआई ਆਲਰੇਡੀ ਕੇਸ ਰਜਿਸਟਰ ਹੋ ਗਿਆ ਸਰ ਦੀ ਸਟੇਟਮੈਂਟ ਹੋ ਗਈ ਹੈ ਜੀ ਬਾਕੀ ਤੁਹਾਨੂੰ ਪਤਾ ਹੀ ਹੋਣਾ ਕਿ ਹੈਰੀ ਬੋਪਾਰਾਏ ਹੋਰ ਜਿੰਦਰ ਨੇ ਐਸਐਲਪੀ ਪਾਈ ਹੈ ਸੁਪਰੀਮ ਕੋਰਟ ਤੇ ਟੂ ਆਬਜੈਕਟ सीबीआई ਤੇ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਯੂਟੀ ਤੇ ਟ੍ਰਾਂਸਫਰ ਹੋਈ ਸੀ ਇਹਦੂ ਕਿਉਂ ਨਹੀਂ ਉਹਨਾਂ ਨੇ ਅਪੋਜ਼ ਕੀਤਾ सीबीआई ਨੂੰ ਕਿਉਂ ਅਪੋਜ਼ ਕਰ ਰਹੇ ਨੇ ਇਹ ਜਿਹੜੇ ਰਾਜਨ ਜਿਹੜੇ सीबीआई ਨੇ ਕੁਲਦੇ ਨੇ ਨੇ ਨਾਦੇ ਜੁੜੀ ਇਨਵੈਸਟੀਗੇਸ਼ਨ ਤੇ ਆਣੇ ਜਿਸ ਨਾਲ ਆ ਸੀਬੀਆਈ ਟੂ ਦਾ